ਦੋ ਸੌ ਫੁੱਟ ਬਾਏ ਪਚੱਤਰ ਫੁੱਟ ਦਾ ਇੱਕ ਸ਼ੈੱਡ ਹੈ ਜਿਹੜਾ ਅ, ਤਕਰੀਬਨ ਇੱਕ ਕਰੋੜ ਇੱਕ ਲੱਖ ਅ, ਰੁਪਏ ਦੀ ਲਾਗਤ ਦੇ ਨਾਲ ਉਹ ਉਹਦਾ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਹੈ ਔਰ ਤਕਰੀਬਨ ਮੈਕਸਿਮਮ ਮੈਂ ਕਿਹਾ ਚਾਰ ਪੰਜ ਮਹੀਨੇ ਦੇ ਵਿੱਚ ਕੰਪਲੀਟ ਹੋ ਜਾਏਗਾ, ਕਿਉਂਕਿ ਮੰਡੀ ਅ, ਧੁਰਾ ਹੁੰਦੀ ਹੈ ਆਪਣੀ ਇਕਨੋਮੀ ਦੀ, ਜਿੱਥੇ ਸਾਡੇ ਆੜ੍ਹਤੀਆ ਭਰਾਵਾਂ ਨੇ, ਕਿਸਾਨ ਭਰਾਵਾਂ ਨੇ, ਮਜ਼ਦੂਰਾਂ ਨੇ, ਲੇਬਰ ਵਾਲਿਆਂ ਨੇ, ਸਾਰਿਆਂ ਦੀ ਤਾਲੁਕ ਹੈ ਜਿਹੜਾ ਆਪਣੇ ਮੰਡੀਆਂ ਦੇ ਵਿੱਚ। ਸਾਰੀ ਇਕਨੋਮੀ ਜਿਹੜੀ ਮੰਡੀਆਂ ਦੀ, ਉਹ ਮੰਡੀ ਦੇ ਵਿੱਚੋਂ ਚੱਲਦੀ ਹੈ ਆਪਣੇ ਸ਼ਹਿਰਾਂ ਦੀ। ਸੋ ਇਹ ਜੋ ਜਿੱਥੋਂ ਪੈਸਾ ਜਨਰੇਟ ਹੁੰਦਾ ਹੈ, ਸਾਰੇ ਸਾਰਾ ਅ, ਬਹੁਤ ਮ, ਗਿਣਤੀ ਪੈਸਾ ਤਾਂ ਮੰਡੀਆਂ ਦੇ ਵਿੱਚੋਂ ਜਨਰੇਟ ਹੁੰਦਾ ਆਰਡੀਐਫ ਦੇ ਰੂਪ ਦੇ ਵਿੱਚ ਤੇ ਹੋਰ ਬਾਕੀ ਸਾਰੀ ਚੀਜ਼ਾਂ ਦੇ ਰੂਪ ਵਿੱਚ। ਜੋ ਜੋ ਇਹਨਾਂ ਨੂੰ ਲੋੜ ਸੀਗੀ, ਸੋ ਅੱਜ ਅ, ਉਹਦਾ ਨੀਂਹ ਪੱਥਰ ਰੱਖਿਆ। ਸੋ ਸਾਰੀ ਸਾਰੀ ਮੰਡੀ ਨੂੰ ਬਹੁਤ ਬਹੁਤ ਮੁਬਾਰਕਾਂ।
ਅਮਨ ਜੀ, ਅੱਜ ਮਾਨ ਸਾਹਿਬ ਆਏ ਨੇ ਧੂਰੀ, ਕੀ ਇਹ ਮੇਨ ਐਲਾਨ ਕਰਕੇ ਕੀ ਗਏ ਨੇ ਜੀ?
ਦੇਖੋ, ਇਸ ਤਰ੍ਹਾਂ ਕਿ ਪਿਛਲੇ ਇੱਕ ਮਹੀਨੇ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ, ਅ, ਉਹਨਾਂ ਦੇ ਸਾਢੇ ਤਿੰਨ ਸੌ ਸ਼ਹੀਦੀ ਸਮਾਗਮ ਨੇ ਜਿਹੜੇ ਉਹ ਚੱਲ ਰਹੇ ਨੇ। ਪੱਚੀ ਅਕਤੂਬਰ ਤੋਂ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸ਼ੁਰੂ ਕੀਤੇ ਸੀਗੇ ਤੇ ਅੱਜ ਕੱਲ੍ਹ ਵੈਸੇ ਸ਼੍ਰੀਨਗਰ ਤੋਂ ਅ, ਜਿਹੜੀ ਯਾਤ- ਅ, ਅ, ਨਗਰ ਕੀਰਤਨ ਹੈ ਉਹ ਸ਼ੁਰੂ ਹੋਇਆ, ਤਲਵੰਡੀ ਸਾਬੋ ਤੋਂ ਅ, ਵੀ ਸ਼ੁਰੂ ਹੋਇਆ। ਔਰ ਅਸੀਂ ਅ, ਕੈਬਨਿਟ ਨੇ, ਮਾਨ ਸਾਹਿਬ ਦੀ ਸਰਕਾਰ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਅ, ਗੁਰੂ ਸਾਹਿਬ ਦੇ ਪਵਿੱਤਰ ਚਰਨ ਪਏ ਨੇ, ਉਹਨਾਂ ਇੱਕ ਸੌ ਬਿਆਲੀ ਥਾਵਾਂ, ਇੱਕ ਸੌ ਬਿਆਲੀ ਪਿੰਡ, ਸ਼ਹਿਰ, ਕਸਬੇ ਆਇਡੈਂਟੀਫਾਈ ਹੋਏ ਕਿ ਉਹਨਾਂ ਨੂੰ ਡਿਵੈਲਪਮੈਂਟ ਦੇ ਲਈ ਪੰਜਾਹ ਪੰਜਾਹ ਲੱਖ ਰੁਪਏ ਜਿਹੜਾ ਦਿੱਤਾ ਜਾਵੇ। ਸੋ ਇੱਕ ਸੌ ਬਿਆਲੀ ਅ, ਨਗਰਾਂ ਨੂੰ ਇਕਹੱਤਰ ਕਰੋ- ਕਰੋੜ ਰੁਪਏ ਦੀ ਗ੍ਰਾਂਟ ਹੈ ਜਿਹੜੀ ਅੱਜ ਉਹ ਜਾਰੀ ਕੀਤੀ ਗਈ ਹੈ ਸਰਕਾਰ ਵੱਲੋਂ।
ਤੇ ਅਮਨ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈ ਵੀ ਸੁਨਾਮ ਹਲਕੇ 'ਚ ਬਹੁਤ ਵਧੀਆ ਪ੍ਰੋਜੈਕਟ ਲੱਗ ਰਹੇ ਨੇ। ਸੁਨਾਮ ਵਾਸੀ ਵੀ ਮੰਨਦੇ ਨੇ ਇਸ ਗੱਲ ਨੂੰ, ਅਸੀਂ ਵੀ ਮੰਨਦੇ ਹੈਗੇ।
ਮੇਰੇ
ਪਰ ਦੋ ਛੋਟੇ ਜਿਹੇ ਕੰਮ ਨੇ ਜੀ, ਇੱਕ ਟ੍ਰੈਫਿਕ ਲਾਈਟਾਂ ਦਾ ਤੇ ਕੈਮਰਿਆਂ ਦਾ ਜੀ, ਇਹ ਕੱਲ੍ਹ ਹੀ ਕਰਾ ਦਿਓ ਸ਼ੁਰੂ ਜੀ।
ਕਰਾ ਦੇਣੇ ਜੀ।
ਹਾਂਜੀ, ਇਹ ਬਹੁਤ ਸਮਾਂ ਹੋ ਗਿਆ ਸਰ।
ਬਾਕੀ ਦਾ ਹੁਕਮ ਸਿਰ ਮੱਥੇ, ਮੇਰੇ ਵੀਰ ਦਾ ਹੁਕਮ ਸਿਰ ਮੱਥੇ। ਜਿਹੜਾ ਅ, ਤੁਸੀਂ ਕਹਿ ਰਹੇ ਹੋ ਲਾਈਟ ਉਹਦਾ ਕੈਮਰਿਆਂ ਦਾ, ਕੈਮਰਿਆਂ ਦਾ ਆਲਰੇਡੀ ਪ੍ਰਪੋਜ਼ਲ ਹੈ ਜਿਹੜੀ ਉਹ ਬਣ ਚੁੱਕੀ ਹੈ। ਕੱਲਾ ਕੱਲਾ ਪੁਆਇੰਟ ਹੈ ਜਿਹੜਾ ਉਹ ਆਇਡੈਂਟੀਫਾਈ ਹੋ ਚੁੱਕਿਆ, ਉਹਦਾ ਵੀ ਕੰਮ ਹੈ ਜਿਹੜਾ ਉਹ ਬੜੀ ਜਲਦੀ ਸ਼ੁਰੂ ਕਰ ਦਾਂਗੇ। ਨੰਬਰ ਇੱਕ, ਜਿਹੜਾ ਤੁਸੀਂ ਲਾਈਟਾਂ ਦੇ ਉੱਪਰ ਕਹਿ ਰਹੇ ਹੋ ਆਈਟੀਆਈ ਦੇ ਵਿੱਚ, ਉਸ ਦੀ ਗੱਲ ਕਰਦੇ ਨਾ, ਉਹਦੇ ਵਾਸਤੇ ਵੀ ਅ, ਇੱਕ ਪੀਡਬਲਯੂਡੀ ਨੂੰ ਡੀ ਨੂੰ ਮੈਂ ਆਪਦਾ ਜਿਹੜਾ ਮ, ਮੇਰਾ ਥਾਟ ਪ੍ਰੋਸੈਸ ਸੀਗਾ, ਮੇਰੀ ਸੋਚ ਸੀਗੀ, ਉਹ ਮੈਂ ਉਹਨਾਂ ਨੂੰ ਆਈਡੀਆ ਦਿੱਤਾ ਹੋਇਆ, ਉਹਦੇ ਉੱਪਰ ਕੰਮ ਕਰ ਰਹੇ ਨੇ ਤੇ ਪ੍ਰਮਾਤਮਾ ਸੁੱਖ ਰੱਖੇ, ਉੱਥੇ ਬੜੀ ਜਲਦੀ ਹੀ ਇਹੋ ਜਿਹੀ ਚੀਜ਼ ਬਣਾ ਦਾਂਗੇ ਕਿ ਟ੍ਰੈਫਿਕ ਜੋ ਕਿ ਮ, ਬੜੀ ਭਾਰੀ ਮੁਸ਼ਕਿਲ ਆ ਰਹੀ ਹੈ, ਉਹ ਨਿਰਵਿਘਨ ਟ੍ਰੈਫਿਕ ਚੱਲੂਗਾ।
ਹਾਂਜੀ ਹਾਂਜੀ
ਉਸ ਹਿਸਾਬ ਦੀ ਪਲੈਨਿੰਗ ਹੈ ਜਿਹੜੀ ਉਹ ਕਰ ਰਹੇ ਹਾਂ, ਕਿਉਂਕਿ ਟਰਾਇੰਗਲ ਹੈ ਉਹ, ਜੇ ਦੋ ਰਸਤੇ ਹੋਣ ਜਾਂ ਚਾਰ ਹੋਣ ਉਹ ਸੌਖਾ ਹੋ ਜਾਂਦਾ ਹੈ।
ਜੀ,
ਸੋ ਇਸ ਕਰਕੇ ਅ, ਉਹਦੇ ਥੋੜੀ ਜਿਹੀ ਟੈਕਨੀਕਲ ਕੰਮ ਹੈ, ਪਰ ਹੋ ਜ਼ਰੂਰ ਜਾਊਗਾ।
ਅਮਨ ਜੀ, ਅ, ਦਿੱਲੀ ਦੇ ਵਿੱਚ ਬੰਬ ਬਲਾਸਟ ਹੋਇਆ ਤੇ ਆਪਣਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈ। ਸਿਕਿਉਰਟੀ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਨੇ?
ਉਹ ਇੰਤਜ਼ਾਮਾਤ ਪੂਰੇ ਨੇ ਜੀ, ਕੋਈ ਇਹੋ ਜਿਹੀ ਕਿਸੇ ਨੂੰ ਡਰਨ ਘਬਰਾਉਣ ਦੀ ਫਿਕਰ ਕਰਨ ਦੀ ਗੱਲ ਲੋੜ ਨਹੀਂ ਹੈਗੀ।
ਅ, ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਬੜੀ ਸਤਰਕ ਹੈ, ਕੋਈ ਵੀ ਇਹੋ ਜਿਹੀ ਅਨਟੋਵਰਡ ਇਨਸੀਡੈਂਟ ਨਹੀਂ ਹੋਊਗਾ।
ਤੇ ਅਮਨ ਜੀ ਪੰਜਾਬ
ਸਰ, ਬਿਹਾਰ ਚ ਬਿਹਾਰ ਚੋਣਾਂ ਨੂੰ ਲੈ ਕੇ ਕੀ ਕਹੋਗੇ? ਉੱਥੇ ਬੀਜੇਪੀ ਨੇ ਪੂਰਨ ਬਹੁਮਤ ਹਾਸਲ ਕੀਤਾ ਜੀ।
ਚਲੋ, ਇਹ ਤਾਂ ਲੋਕਾਂ ਲੋਕਤੰਤਰ 'ਚ ਲੋਕਾਂ ਦਾ ਅ, ਫੈਸਲਾ ਜਿਹੜਾ ਉਹ ਸਿਰ ਮੱਥੇ ਪ੍ਰਵਾਨ ਹੁੰਦਾ ਜੀ। ਸੋ ਬਿਹਾਰ ਦੇ ਲੋਕਾਂ ਨੂੰ ਔਰ ਬਿਹਾਰ ਦੀ ਨਵੀਂ ਸਰਕਾਰ ਨੂੰ ਮੁਬਾਰਕਾਂ।
ਅਮਨ ਜੀ, ਪੰਜਾਬ ਦੇ ਜਿਹੜੇ ਬੀਜੇਪੀ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਸੁਨਾਮ ਆਏ ਸੀ, ਉਹਨਾਂ ਅਸ਼ਵਨੀ ਸ਼ਰਮਾ ਜੀ ਪੰਜਾਬ ਦੇ, ਉਹਨਾਂ ਨੇ ਬਿਆਨ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਕਿਸੇ ਕੀਮਤ ਦੇ ਵਿੱਚ ਆਮ ਆਦਮੀ ਪਾਰਟ- ਪਾਰਟੀ ਸਰਕਾਰ ਨਹੀਂ ਬਣਦੀ ਹੈਗੀ।
ਕੌਣ? ਅਸ਼ਵਨੀ ਸ਼ਰਮਾ ਜੀ ਸੁਨਾਮ ਆਏ।
ਕਹਿੰਦੇ ਤਰਨ ਤਾਰਨ ਦਾ ਕੋਈ ਚੱਕਰ ਨਹੀਂ ਹੈ ਵੀ ਜਿਹੜੀ ਜ਼ਮੀਨ।
ਦੇਖੋ, ਇਸ ਤਰ੍ਹਾਂ ਮੈਨੂੰ ਤਾਂ ਇਹ ਪਤਾ ਲੱਗਿਆ ਸੀਗਾ ਕਿ ਅਸ਼ਵਨੀ ਸ਼ਰਮਾ ਜੀ ਨੇ ਜਿਹੜੇ ਉਹ ਇੱਕ ਲੀਡਰ ਨੇ ਤੇ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਜੋਤਿਸ਼ ਦਾ ਕੰਮ ਵੀ ਕਰਦੇ ਨੇ। ਇੱਥੇ ਇੱਥੇ ਅਗਲੇ ਸਾਹ ਦਾ ਨਹੀਂ ਪਤਾ, ਅਗਲੀ ਘੜੀ ਦਾ ਨਹੀਂ ਪਤਾ ਵੀ ਸਾਹ ਆਊਗਾ ਕਿ ਨਹੀਂ ਆਊਗਾ। ਉਹ ਡੇਢ ਸਾਲ ਬਾਅਦ ਹੀ ਭਵਿੱਖਬਾਣੀ ਕਰੀ ਜਾਂਦੇ ਨੇ। ਇਹ ਤਾਂ ਕਮਾਲ ਦੀ ਗੱਲ ਹੈ।
ਠੀਕ ਹੈ।
ਠੀਕ।